ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣਾ ਚੈਨਲ ਜੀਤਾ ਫਾਰਮ ਟੀਵੀ ਤੇ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ। ਤੁਹਾਡਾ ਜੀਤਾ ਫਾਰਮ ਟੀਵੀ ਤੇ ਅੱਜ ਦੀ ਵੀਡੀਓ ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਪੱਖੋ ਕੈਂਚੀਆਂ ਦੇ ਲਾਗੇ ਪਿੰਡ ਆ ਬਾਈ ਦਾ, ਨੇੜੇ ਨੇੜੇ ਪਿੰਡ ਪੈ ਜਾਂਦੇ ਇਧਰ ਬਖਤਗੜ੍ਹ, ਸਹਿਣਾ, ਠੀਕ ਹੈ ਜੀ। ਬਾਈ ਕੋਲ ਦੋ ਗਾਵਾਂ ਵਿਕਾਊ ਆ ਜੀ, ਠੀਕ ਹੈ ਜੀ। ਇੱਕ ਸੂਈ ਵੀ ਆ ਤੇ ਇੱਕ ਗੱਭਣ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਨਾਮ ਦੱਸੋ ਜੀ ਆਪਣਾ।
ਨਾਮ ਸੋਹਣ ਸਿੰਘ ਹੈ ਜੀ।
ਪਿੰਡ?
ਪਿੰਡ ਪੱਖੋਕੇ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਹਾਂਜੀ, ਨੰਬਰ ਦੱਸੋ ਜੀ ਆਪਣਾ।
ਨੰਬਰ ਹੈਗਾ ਅਠਾਨਵੇਂ ਸੱਤ ਸੌ ਤੇਈ ਛੱਤੀ ਇੱਕ ਸੌ ਸੱਤ ਜੀ।
ਹਾਂਜੀ ਦੁਬਾਰੇ ਫੇਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਤੇਈ ਛੱਤੀ ਇੱਕ ਸੌ ਸੱਤ ਜੀ।
ਹਾਂਜੀ ਹਾਂਜੀ, ਆ ਬੈੜ ਦੀ ਜਾਣਕਾਰੀ ਦਿਓ ਜਿਹੜੀ ਪਹਿਲੀ ਬੈੜ।
ਇਹ ਬੈੜ ਨੂੰ ਜੀ ਵੀਹ ਬਾਈ ਦਿਨ ਹੋ ਗਏ ਸੂਈ ਨੂੰ ਜੀ ਇਹਨੂੰ ਬੈੜ ਨੂੰ।
ਹਾਂਜੀ।
ਇਹ ਸਾਹੀਵਾਲ ਕਰਾਸ ਕ੍ਰਾਸ ਬੈੜ ਹੈਗੀ ਇਹ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ ਹੈਗਾ ਜੀ ਪੈਂਹਠ ਹਜ਼ਾਰ ਕਰਿਆ ਜੀ, ਬਾਕੀ ਮਾਨਤਾਨ ਕਰ ਦਿਆਂਗੇ।
ਠੀਕ ਹੈ। ਠੀਕ ਆ।
ਹਾਂਜੀ।
ਦੁੱਧ ਕਿੰਨਾ ਦਿੰਦੇ ਵੀਰੇ ਇਹ?
ਦੁੱਧ ਪਿਛਲੇ ਸੂਏ ਦਾ ਬਾਈ ਲੀਟਰ ਚੋਇਆ ਸੀ, ਘੱਟੋ ਘੱਟ ਬਾਈ ਲੀਟਰ।
ਹਾਂਜੀ।
ਤੇ ਐਤਕੀ ਗਰਮੀ ਦੇ ਕਰਕੇ ਵੀ ਦੁੱਧ ਥੋੜਾ ਹੈਗਾ ਕਿ ਬਾਰਾਂ ਲੀਟਰ ਦੁੱਧ ਦਿੰਦੇ ਇਹ ਕਹਿ ਕੇ, ਤੇ ਬਾਰਾਂ ਵੀ ਵੱਧ ਜੂਗੀ ਹੈਗੀ।
ਹਾਂਜੀ ਠੀਕ ਹੈ ਜੀ। ਤਾਂ ਚਾਹੇ ਚਾਰ ਡੰਗ ਚੋ ਕੇ ਲੈ ਜਾਏ ਅਗਲਾ।
ਹਾਂ, ਚਾਰ ਡੰਗ ਚੋ ਕੇ ਲੈ ਜਾਓ, ਗਰੰਟੀ ਆਪਣੀ।
ਠੀਕ ਹੈ ਜੀ।
ਹਾਂਜੀ
ਲਓ ਭਰਾ, ਤੋਰ ਕੇ ਦਿਖਾ ਦਿਓ ਰੇਟ ਵੀ ਬਾਈ ਨੇ ਦੱਸਤਾ, ਪਿੰਡ ਵੀ ਦੱਸਤਾ ਬਾਈ ਨੇ, ਠੀਕ ਹੈ ਨਾ।
ਹਾਂਜੀ ਹਾਂ, ਤੋਰ ਕੇ ਦਿਖਾ ਦਿੰਦੇ ਜੀ।
ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ। ਤੇ ਮਗਰ ਭਰਾ ਕੀ ਇਹਦੇ?
ਮਗਰ ਬੱਸੀ ਹੈ ਜੀ ਇਹਦੇ, ਬੱਸੀ ਪਿਓਰ ਆ ਜੀ।
ਠੀਕ ਹੈ ਜੀ, ਮਗਰ ਬੱਸੀ ਆ, ਤੁਹਾਨੂੰ ਦਿਖਾ ਦੇਣੇ ਜ਼ੂਮ ਕਰਕੇ, ਠੀਕ ਹੈ ਜੀ। ਬਾਈ ਜੀ ਨਾਲ ਕੰਟੈਕਟ ਕਰ ਲਿਓ। ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ, ਮੋਗੇ ਰੋਡ ਤੇ।
ਗਰਮੀ ਦੇ ਵਿੱਚ ਆ ਗਈ ਆ,
ਠੀਕ ਹੈ ਜੀ।
ਜੇ ਮੌਸਮ ਠੰਡਾ ਹੁੰਦਾ ਤਾਂ ਕਿਤੇ ਦੁੱਧ ਵੱਧ ਜਾਣਾ ਸੀ।
ਹਾਂਜੀ ਹਾਂਜੀ ਹਾਂਜੀ। ਲਓ ਭਰਾ, ਤੋਰਾ ਤਾਰਾ ਤੋਰ ਦੇ ਭਰਾ ਲੰਮੀ। ਚਲੋ ਚਲੋ, ਬਸ ਮੋੜ ਦੋ ਜੀ, ਮੋੜ ਦੋ। ਫੇਸ ਕੁਆਲਿਟੀ ਦੇਖ ਸਕਦੇ ਹੋ, ਤੋਰਾ ਤਾਰਾ ਦੇਖ ਸਕਦੇ ਹੋ ਭਰਾ, ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਫੋਨ ਤੇ ਲੈ ਲਿਓ, ਗੱਲਬਾਤ ਕਰ ਲਿਓ, ਠੀਕ ਹੈ ਜੀ।
ਠੀਕ ਹੈ।
ਲੇਵਾ ਲੂਵਾ ਦੇਖ ਸਕਦੇ ਹੋ ਸੁੱਖ ਨਾਲ, ਅੰਡਰ ਕੁਆਲਿਟੀ ਬਹੁਤ ਘੈਂਟ ਆ। ਬਾਈ ਕਹਿੰਦਾ ਬਾਰਾਂ ਲੀਟਰ ਚੋ ਕੇ ਕੰਡੇ ਵਾਲਾ ਲੈ ਸਕਦੇ ਹੋ, ਤਸੱਲੀ ਕਰਕੇ ਜਾ ਸਕਦੇ ਹੋ ਚੋ ਕੇ, ਠੀਕ ਹੈ।
ਗਾਂ ਠੰਡੀ ਹੈ ਜੀ, ਪੂਰੀ ਸੀਲ ਗਾਂ ਹੈਗੀ, ਕੋਈ ਗੱਲਬਾਤ ਨਹੀਂ ਗੀ।
ਠੀਕ ਹੈ ਜੀ।
ਵੀ ਬੁੜੀ ਚੋਵੇ ਜਾਂ ਬੰਦਾ ਚੋਵੇ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ।
ਹਾਂਜੀ
ਲੋ ਭਰਾ, ਜਿਵੇਂ ਮਰਜ਼ੀ ਹੱਥ ਹੁੱਥ ਫੇਰੀ ਜਾਂਦਾ ਬਾਈ ਕਹਿੰਦਾ, ਦੇਖਣਾ ਤੁਹਾਨੂੰ ਤੇ ਐਨ ਕੀ ਪ੍ਰੋਬਲਮ।
ਹਾਂਜੀ
ਤੇ ਗਰਮੀ ਬਹੁਤ ਘੱਟ ਮੰਨਦੀ ਵੈਸੇ।
ਹਾਂਜੀ, ਗਰਮੀ ਬਹੁਤ ਘੱਟ ਮੰਨਦੀ ਹੈ ਜੀ। ਹਾਂਜੀ।
ਹਾਂਜੀ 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 ਬਾਈ ਜੀ, ਦੂਜੀ ਬੈੜ ਦਾ ਦੱਸੋ ਜੀ ਜਾਣਕਾਰੀ ਇੱਧਰ।
ਤੇ ਦੂਜੀ ਬੈੜ ਜੀ ਇਹਦਾ ਰਹਿੰਦਾ ਮਹੀਨਾ ਸਵਾ ਮਹੀਨਾ ਰਹਿੰਦਾ ਸੂਣ ਦਾ ਜੀ ਇਹਦਾ।
ਠੀਕ ਹੈ ਜੀ।
ਤੇ ਇਹ ਦੂਜੇ ਸੂਏ ਹੈ ਜੀ ਇਹ ਵੀ, ਉਹ ਵੀ ਦੂਜੇ ਸੂਏ ਹੈ ਜੀ।
ਕਿਵੇਂ ਸੂਈ ਹੈ ਜੀ ਇਹ? ਦੂਜੀ ਸੂਈ, ਉਹ ਵੀ ਦੂਜੀ ਸੂਈ ਸੀ।
ਹਾਂਜੀ,
ਠੀਕ ਹੈ ਜੀ। ਆਹ ਦੇਖ ਲਓ ਭਰਾ, ਲੇਵਾ ਲੂਵਾ ਦਾ ਥੋੜਾ ਲਾਇਆ, ਹਾਲੇ ਤਾਂ ਮਹੀਨਾ ਡੇਢ ਮਹੀਨਾ ਪਿਆ ਨਾ, ਬਾਕੀ ਸੇਵਾ ਦਾ ਦੁੱਧ ਹਨਾ।
ਹਜੇ ਲਾਇਆ ਥੋੜਾ ਜੀ ਇਹਨੇ, ਘੱਟ ਲਾਇਆ ਜੀ। ਹਾਂ ਜੀ, ਡੇਢ ਮਹੀਨਾ ਪਿਆ। ਹਾਂਜੀ,
ਤੇ ਮਾੜਾ ਖੋਲੋਗੇ ਜੀ ਇਹਨੂੰ? ਲਓ ਭਰਾ, ਦੇਖ ਸਕਦੇ ਹੋ ਤੋਰਾ ਤਾਰਾ, ਇਹ ਵੀ ਦੂਜੇ ਸੂਏ ਆ ਵੈੜ। ਤੋਰ ਲਾ ਭਰਾ, ਲੰਮੀ ਤੋਰ ਲੈ ਤੈਨੂੰ।
ਤੋਰਾ ਤੋਰਾ ਕੋਈ। ਲਓ ਜੀ, ਦੇਖ ਸਕਦੇ ਹੋ ਤੋਰਾ ਤਾਰਾ। ਬੱਸੀ ਇਹ ਵੀ ਦੂਜੀ ਸੂਈ ਆ, ਉਹ ਖੜੀਆਂ ਰਹਿੰਦੀਆਂ ਨੇ ਤਾਂ ਕਰਕੇ ਥੋੜੀ ਪ੍ਰੋਬਲਮ ਚੱਲਦੀ ਆ। ਤੇ ਮੋੜ ਲਓ ਜੀ ਇਧਰ ਨੂੰ, ਅੰਦਰ ਨੂੰ ਕਰ ਲਓ।
ਐ।
ਫੇਸ ਕੁਆਲਿਟੀ ਦੇ ਸਕਦੇ ਹੋ, ਚੈੱਕ ਕਰ ਸਕਦੇ ਹੋ, ਤਸੱਲੀ ਕਰਕੇ ਜਾ ਸਕਦੇ ਹੋ ਭਰਾ ਨਾਲ। ਠੀਕ ਹੈ ਜੀ, ਦੋਨੇ ਵਹਿੜਾਂ ਬਾਈ ਦੀਆਂ ਵਿਕਾਊ ਆ। ਹਾਂਜੀ ਬਾਈ ਜੀ, ਰੇਟ ਦੱਸੋ ਜੀ ਇਹਦਾ।
ਇਹਦਾ ਰੇਟ ਜੀ ਪੰਤਾਲੀ ਹਜ਼ਾਰ ਰੁਪਈਆ, ਜੇ ਕੋਈ ਹੁਣ ਹੁਣ ਲੈ ਜੂ ਆਈ ਆਪਾਂ ਚਾਲੀ ਦੇ ਦਿਆਂਗੇ ਜੀ।
ਹੂੰ ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਹੁਣ ਪੰਤਾਲੀ ਹਜ਼ਾਰ ਮੰਗਦੇ ਹੋ ਤੇ ਰੇਟ ਆਪਣਾ ਦੇਣ ਲੈਣ ਚਾਲੀ ਹਜ਼ਾਰ।
ਹਾਂ, ਦੇ ਦੇ ਚਾਲੀ ਦੇ ਜੀ। ਠੰਡੀ ਇਹ ਵੀ ਬਹੁਤ ਆ ਗਈ ਜੀ। ਕੋਈ ਗੱਲ।
ਠੀਕ ਹੈ ਜੀ। ਠੀਕ ਹੈ ਜੀ। ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਸੀ ਵੀਰੇ ਨੇ?
ਦੁੱਧ ਇਹ ਥੱਲੇ ਜੀ ਬਾਰਾਂ ਲੀਟਰ ਦੁੱਧ ਸੀਗਾ ਥੱਲੇ ਪਿਛਲੇ ਸੂਏ।
ਪਿਛਲੀ ਵਾਰ।
ਹਾਂਜੀ।
ਹਾਂਜੀ ਹਾਂਜੀ।
ਹਾਂਜੀ।
ਚਲੋ ਠੀਕ ਹੈ ਭਰਾ, ਹਾਲੇ ਟਾਈਮ ਵੀ ਪਿਆ ਹਨਾ।
ਹਾਂਜੀ।
ਠੀਕ ਹੈ ਜੀ। ਆਪਣਾ ਭਰਾ ਫੇਸਬੁੱਕ ਦੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰ ਦਿਓ।
ਉਹ ਪਹਿਲੀ ਦੀ ਬੱਸੀ ਆ ਜੀ ਪਿਓਰ ਚ।
ਠੀਕ ਹੈ ਜੀ, ਉਹ ਤਾਂ ਦੇਖ ਦਿਖਾਤੀ ਸੀ ਜੀ। ਹਾਂਜੀ, ਦਿਖਾਤੀ ਜੀ, ਦਿਖਾਤੀ।
ਹਾਂਜੀ।
ਮਿਲਦੇ ਆ ਭਰਾ ਨਵੀਂ ਵੀਡੀਓ 'ਚ। ਓਕੇ, ਬਾਏ।
ਠੀਕ ਹੈ ਜੀ।